ਰਾਵਿਦ ਰਿਆ ਦਾ ਬੰਨ ਟੁੱਟਿਆ ਰਾਤ ਜਿਹੜਾ ਕਿ ਤਬਾਈ ਮਚਾਈ ਜਾ ਰਿਹਾ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਹੁਣ ਆ ਹਾਫਤ ਬਣੀ ਹੈ ਪ੍ਰਸ਼ਾਸਨ ਦੇ ਕੋਲ ਕੋਈ ਬੋਟ ਨਹੀਂ ਹੈਗੀ ਅੱਜ ਸੱਚੀ ਗੱਲ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਕੁਸ਼ਮਰ ਅੱਜ ਸਾਡੇ ਨਾਲ ਕਸਾਨ ਜੁਨੀਅਨ ਦੇ ਪ੍ਰਧਾਨ ਮੋਹਤਾਸ਼ਮ ਪਹੁੰਚੇ ਨੇ ਉਹ ਇਹਨਾਂ ਨਾਲ ਗੱਲ ਕਰਦੇ ਵਾਹਿਗੁਰੂ ਜੀ ਖਾਲਸਾ ਵਾਹਿਰੀ ਫਤਿਹ ਜੀ ਦੇਖੋ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੂ ਰਾਵੀ ਦਰਿਆ ਦਾ ਬੰਨ ਟੁੱਟਿਆ ਰਾਤ ਜਿਹੜਾ ਕਿ ਤਬਾਹੀ ਮਚਾਈ ਜਾ ਰਹੀ ਆ ਇੱਥੇ ਪਖੋਕੇ ਟਾਲੀ ਸਾਦਾ ਵਾਲੀ ਮਾਨ ਖਾਸਾਂ ਵਾਲੀ ਇਧਰ ਮਿਤਲਾ ਵਗੈਰਾ ਪਿੰਡ ਜਿਹੜੇ ਆ ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ ਇਥੋਂ ਤੱਕ ਪਤਾ ਲੱਗਾ ਕਿ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ 'ਚ ਰੇਤਾ ਖੜਾ ਅਸੀਂ ਇਹ ਸਰਕਾਰ ਨੂੰ ਭਗਵੰਤ ਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੇ ਵੱਖ-ਵੱਖ ਸਮੇਂ ਤੇ ਕਹਿੰਦੇ ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ دریاਵਾਂ ਨੂੰ ਖਾਲੀ ਕਰਵਾਓ ਇਹਦੇ ਕੰਨੇ ਵੜਾਓ ਵਿੱਚੋਂ ਇਹ ਥੋਰੇ ਤਾ ਕਢਾਓ ਕਿ ਸਾਜਾ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹਦੇ ਹੋ ਕੱਢ ਲੈਣੇ ਥੋਰੇ ਤਾ ਸੋ دریا ਤਾਂ ਰਹਿ ਗਏ ਨਹਿਰਾਂ ਜਿੰਨੇ ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂਦਾ ਲੱਗਦੀ ਨਹੀਂ ਉਹ ਵੀ ਗੱਲ ਮਾੜੀ ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ بارش ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਡੈਮਾਂ ਤੋਂ ਥੋੜਾ ਥੋੜਾ ਕਰਦੇ ਰਹਿਣ ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ ਇਹ ਉਹ ਵੀ ਗੱਲ ਮਾੜੀ ਹੈ ਜੇ ਇਹਨਾਂ ਨੂੰ ਸਮਝ ਨਹੀਂ ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ ਮੈਨੂੰ ਤੇਹੀ ਗੱਲ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋਬਣ ਦੀ ਇਹਨਾਂ ਦੀ ਸਾਜ਼ਿਸ਼ ਹੈ ਜੋ ਹੁਣ ਵੇਖੋ ਲੋਕਾਂ ਨੇ ਪਹਿਲੀ ਗੱਲ ਤੇ ਯੂਰੀਆ ਦੀ ਕਮੀ ਕਾਰਨ ਹਜ਼ਾਰ ਹਜ਼ਾਰ ਰੁਪਏ ਉਹਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ ਲੱਗਦਾ ਪਿੱਛੇ ਆ ਕੁਝ ਹੋਣਾ ਬਾਜੂ ਪਾ ਭਾ ਸਾਹਿਬ ਇੱਕ ਜਿਹੜੀ ਉੱਥੋਂ ਦੇ ਮੇਰੇ ਖਿਆਲ ਤੁਹਾਡੇ ਇਲਾਕੇ ਦੇ ਕਿਸੇ ਲੋਕ ਵੀਡੀਓ ਕਰਲ ਕੀਤੀ ਜਿਹੜਾ ਪੰਜਰ ਪੁਲ ਤੇ ਜਿਹੜਾ ਗੇਟ ਹੀ ਡੈਮ ਦੇ ਉਹ ਵੀ ਬੰਦ ਕਰਕੇ ਰੱਖੀ ਜੀ ਦੇਖੋ ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇ ਚੀ ਵੀ ਗੱਲ ਇਸੇ ਤਰ੍ਹਾਂ ਜਦੋਂ ਹੜਾ ਆਏ ਸੀ ਕਿ ਨਾ ਤੇ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨਾ ਉਹ ਵੀ ਉਹਨਾਂ ਬੰਦ ਰੱਖੀਆਂ ਜੰਨੀ ਦੁਸ਼ਮਣੀ ਹੈ ਇਹਨਾਂ ਦੀ ਕਹਿਣ ਤੋਂ ਬਾਅਦ ਵੀ ਹਰੇਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ ਉਹ ਉਹ ਬਰਬਾਦ ਹੋਵੇ ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇੜ ਜਿਹੜੇ ਸੀ ਉਹ ਖਲਵਾਏ ਉਹਨਾਂ ਨੇ ਕਿਉਂਕਿ ਆਪਣੇ ਡੈਮ ਦੀ ਲਈ ਉਥੋਂ ਤੱਕ ਵੀ ਕਿ ਸਾਡੀ ਜਿਹੜੀ ਹੈਗੀ ਹੈ ਉਹ ਪ੍ਰੈਸ਼ਰ ਬਣਿਆ ਰਿਹਾ ਵੀ ਉਥੇ ਡੈਮ ਦਾ ਯਾਰ ਆ ਜਿਹੜੇ ਹਾਲਾਤ ਨੇ ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਵਾਂਗੂੰ ਆਣੀ ਨਾ ਜਾ ਕੇ ਆਪਣੀ ਟੀਮ ਸਹਿਤ ਉਹਨੂੰ ਖਲਵਾਉਣਾ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਪਿੱਛੋਂ ਐਰ ਗੁੱਟ ਜਾਂਦੀ ਸੋ ਇਸੇ ਤਰ੍ਹਾਂ ਹੀ ਮਤਲਬ ਲਾ ਪਰਵਾਹੀਆਂ ਇਹ ਨੇ ਇਹ ਕੋਈ ਦੱਸੇ ਕਿਸੇ ਦੇ ਕੋਲੇ ਕੋਈ ਡਿਟੇਲ ਹੈ ਵੀ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ ਮਤਲਬ ਹੀ ਨਹੀਂ ਕਰੋੜਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹ ਨਾ ਜਾਣਾ ਨਹੀਂ ਹੁਣ ਵੀ ਜੋ ਤਾਜ਼ਾ ਰਿਪੋਰਟ ਹੈ ਇੱਥੇ ਕਿਸਾਨ ਨੂੰ ਪੁੱਛ ਰਹੇ ਸੀ ਕਿ ਪ੍ਰਧਾਨ ਜੀ ਕੀ ਅੱਜ ਪਾਣੀ ਛੱਡਿਆ ਗਿਆ ਮੈਂ ਹੁਣੇ ਜੋ ਰਿਪੋਰਟ ਲਈ ਹੈ ਸੱਤ 527 ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ। ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ ਹੁੰਦਾ। ਜਾ ਲੜੋ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਹੋ। ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ ਕਿਉਂਕਿ ਜਿੰਨੀ دیر ਉਹ ਸਹੀ ਲੈਵਲ ਤੇ ਨਹੀਂ ਆਉਂਦਾ। ਨਹੀਂ ਲੱਗਦਾ ਨਹੀਂ ਪ੍ਰਸ਼ਾਸਨ ਕਹਿ ਬਣ ਚਾਹੁੰਦਾ ਵੀ ਇਹ ਡੋਮ ਪੈਂਦਾ ਤਾਂ ਪਾਣੀ ਜਿਹੜਾ ਇਧਰ ਉਧਰ ਦੇ। ਦੇਖੋ ਇਹਨਾਂ ਨੇ ਤਾਂ ਡੋਬਣਾ ਹੀ ਆ ਯਾਰ। ਹੁਣ ਆ ਜਿਹੜੇ ਆ ਬਣੇ ਆ ਸਾਡੇ ਪ੍ਰਸ਼ਾਸਨ ਨੂੰ ਜੇ ਇਹਨਾਂ ਹੋਵੇ ਪ੍ਰਸ਼ਾਸਨ ਤਾਂ ਸਾਰਾ ਡੋਬ ਗਿਆ ਹੀ ਹੈ। ਪਹਿਲਾਂ ਮੈਨੂੰ ਇਹ ਗੱਲ ਦੱਸੋ ਕਿਤੇ ਅੱਗ ਲੱਗ ਜੇ ਡੇਰਾ ਬਾਬ ਬਣਾ ਪ੍ਰਸ਼ਾਸਨ ਦੇ ਕੋਲ ਕੋਈ ਵੋਟ ਨਹੀਂ ਹੈਗੀ ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ ਬੇਰੁਜ਼ਗਾਰੀ ਵੱਲੋਂ ਵੀ ਮਾਰਿਆ ਜਾ ਰਿਹਾ ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ ਸੋ ਆ ਜਿਹੜਾ ਸਾਰਾ ਕੁਝ ਹੈਗਾ ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗਰਦਾਸਪੁਰ ਨੂੰ ਫੋਨ ਕਰਕੇ ਤੇ ਗੱਲ ਕੀਤੀ ਸੀ ਵੀ ਇੱਥੇ ਤਾਂ ਕੋਈ ਹਾਲਾ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ ਸੋ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ ਅੰਡਿਆ ਰੱਖਦੀਆਂ ਟੀਮਾਂ ਵੀ ਜਿਹੜੀਆਂ ਨੇ ਉਹ ਪਹੁੰਚੀਆਂ ਨੇ ਹੁਣ ਇਸ ਵਲੇ ਆਰਮੀ ਵੀ ਆਈ ਹੈ ਸੋ ਉਹ ਲੋਕਾਂ ਨੂੰ ਇਥੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ ਪਰ ਮੈਂ ਸਿਰਫ ਮੋੜ ਕਿਉਂਕਿ ਮੈਂ ਕੋ ਰਾਜਨੀਤਿਕ ਨਹੀਂ ਹਾਂ ਪਰ ਜਿੱਥੇ ਗਲਤੀ ਆ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਤੇਰੇ ਤੱਕ ਭਰੀ ਪਈ ਹੈ ਤਾਂ ਫਿਰ ਜੇਕਰ ਰੇਤਾ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਸ ਜਗ੍ਹਾ ਤੇ ਰਹੂਗਾ ਨਾ ਆ ਪ੍ਰਸ਼ਾਸਨ ਵਾਲੇ ਤਾਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ ਮਤਲਬ ਲੰਗਰ ਦੇ ਜਾਂ ਪੁਫਤਾ ਜਿਹੜੇ ਸਾਰੇ ਹੰਡੀ ਸ਼ਾਫਤੀ ਫਾਜ਼ ਨਹੀਂ ਲੰਗਰ ਦੇ ਪ੍ਰਬੰਧ ਕੀ ਕਰਨਗੇ ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ ਤੁਸੀਂ ਜਿਹੜਾ ਮਤਲਬ ਉਹ ਥੋੜੇ ਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਆ ਤੁਸੀਂ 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 ਉਹ ਕੰਮ ਕਰੋ ਨਾ ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕੇ ਸਾਡੇ ਪ੍ਰਬੰਧ ਨੇ ਪ੍ਰਬੰਧ ਯਾਰ ਇਹਨਾਂ ਨੇ ਕਹਦੇ ਨੇ ਕੀ ਕਰ ਲੈਣੇ ਪ੍ਰਬੰਧ ਇੱਥੇ ਦੱਸਿਆ ਮੈਨੂੰ ਕਵਾ ਕੇ ਕੋ ਸਰਕਾਰੀ ਟੀਮ ਕੀ ਆ ਤਾਂ ਤੁਸੀਂ ਦਾ ਤਹਿਸੀਲਦਾਰ ਸਾਹਿਬ ਮੈਨੂੰ ਦੋ ਵਾਰ ਮਿਲੇ ਜਦੋਂ ਮੈਂ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਗਰਾਊਂਡ ਲੈਵਲ ਤੇ ਦੱਸਾਂ ਨਾ ਆ ਮੈਂ ਸਵੇਰ ਦਾ ਇੱਥੇ ਖੜਾ ਇੱਥੇ ਆ ਕੇ ਕੋਈ ਗੱਲ ਕਰੇ ਨਾ ਕੋਈ ਐਮਐਲਏ ਗੱਲ ਕਰੇ ਕਿ ਹਾਂ ਵੀ ਅਸੀਂ ਆ ਕਰ ਰਹੇ ਹਾਂ ਜੇ ਹੁਣ ਇੱਥੇ ਆ ਗੱਲ ਕਰ ਲਈਏ ਕਿ ਆਪਾਂ ਐਂ ਜਾ ਕੇ ਫੋਟੋ ਖਿਚਾਲੀ ਆਪਾਂ ਆਉਂ ਜਾ ਕੇ ਫੋਟੋ ਖਿਚਾਲੀ ਯਾਰੇ ਫੋਟੋ ਖਿਚਾਉਣ ਦਾ ਵੇਲਾ ਇਹਦੇ ਲਈ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ ਉਹ ਚੀਜ਼ ਦੱਸਾਂ ਖੜਾ ਤੋ ਬਚਾਉਣ ਦੇ ਲਈ ਤੁਸੀਂ ਕੀ ਕੀਤਾ ਇੱਥੇ ਆਿਆਂ ਨੂੰ ਤਾਂ ਤੁਸੀਂ ਬਿਸਕੁਟ ਦੇ ਦੋਗੇ ਆਿਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ ਲੰਗਰ ਤਾਂ ਤੁਸੀਂ ਲਾ ਦੋਗੇ ਮੈਂ ਤੇ ਉਹ ਚੀਜ਼ ਪੁੱਛਦਾ ਮੈਂ ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ ਕਿ ਉਹ ਗਨਾਹ ਇੱਥੇ ਆ ਕੇ ਭਾਵੇਂ ਕੋ ਮੈਂਬਰ ਪਾਰਲੀਮੈਂਟ ਆਵੇ ਭਾਵੇਂ ਇੱਥੇ ਦਾ ਐਮ ਐਲ ਏ ਆਵੇ ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇਛਾ ਹੈ ਕਿ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ ਇੱਕ ਵੀ ਚੀਜ਼ ਗਨਾਹ ਐਂ ਯਾਰ ਗੱਲਾਂ ਕਰਛੜਨੀਆਂ ਮਤਲਬ ਬਸ ਹੀ ਉਥੇ ਆ ਕਰ ਦਿੱਤਾਹੀਂ ਉਥੇ ਆ ਕਰ ਦਿੱਤਾ ਕੀ ਕਰ ਦਿੱਤਾ ਯਾਰ ਵਾਦੇ ਤਾਂ ਪਹਿਲਾਂ ਵੀ ਸਰਕਾਰਾਂ ਐਂ ਕਰਦੀਆਂ ਨੇ ਹੋ ਲੋਕ ਮਰ ਰਹੇ ਆ ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿੰਨੂ ਐ ਸਾਨੂੰ ਐ ਸਾਡੇ ਭਰਾ ਐ ਇਹਨਾਂ ਲੋਕਾਂ ਵੋਟਾਂ ਬਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾਅ ਹੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ ਕਿੱਥੇ ਐ ਦੱਸੋ ਮਤਲਬ ਕੋਈ ਯਾਰ ਕਿਤੇ ਰਤਾ ਵੀ ਇਨਸਾਨੀਅਤ ਹੈ ਜੇ ਕਿਤੇ ਇਨਸਾਨੀਅਤ ਹੈ ਤਾਂ ਸਾਨੂੰ ਦੱਸ ਦਿੱਤਾ ਜਾਵੇ ਕੋਈ ਵੀ ਆ ਕੇ ਗਣਾ ਦੇਵੇ ਜਾਂ ਇੰਨੇ ਸਾਰੇ ਇੱਥੇ ਲੋਕ ਖੜੇ ਐ 23 ਦੇ ਵਿੱਚ ਵੀ ਇੱਥੇ ਕੀ ਘਰਾਤ ਬਣੇ ਸੀ ਆਹ ਨਹੀਂ ਸੀ ਬੇਸ਼ੱਕ ਬਣੇ ਪਰ ਉਦੋਂ ਸਿਰਫ ਉਧਰਲੇ ਪਾਸੇ ਇੱਕ ਗੁਰਚਕ ਵਾਲੇ ਪਾਸੋਂ ਜਿਹੜੀ ਹੀ ਟਟਕੇ ਤੇ ਪਰਲੇ ਪਾਸੇ ਹਜ਼ਾਰਾਂ ਏਕੜ ਜਿਹੜਾ ਅਸੀਂ ਪਰਾਂ ਖੋਨੇ ਵਾਲਾ ਸਾਈਡ ਵਾਲ ਨੂੰ ਫਸਲ ਖਰਾਬ ਹੋਈ ਸੀ ਤੇ ਉਦੋਂ ਦੇ ਹੀ ਅਸੀਂ ਇਧਰਲੇ ਪਾਸੇ ਜ਼ੋਰ ਲਾ ਰਹੇ ਆਂ ਵੀ ਦਰਿਆ ਖਾਲੀ ਕਰਾ ਲਓ ਇਹ ਤੁਸੀਂ ਨੂੰ ਰਿਪੇਅਰ ਕਰਵਾ ਲਓ ਤੁਹਾਨੂੰ ਪਤਾ ਹੁੰਦਾ ਪਾਣੀ ਛੱਡਣਾ ਔਰ ਹੋਰ ਤੇ ਹੋਰ ਸੁਣੋ ਗੱਲ ਦਰਿਆ ਜਦੋਂ ਬਿਆਸ ਸ਼ੁਰੂ ਹੁੰਦਾ ਨਾ ਹਿਮਾਚਲ ਚ ਉਧਰ ਮਿਰਥਲ ਏਰੀਏ ਚੋਂ ਤੁਸੀਂ ਹੈਰਾਨ ਹੋਵਗੇ ਉੱਥੇ ਦੋ ਪਿੰਡਾਂ ਦੀ ਜ਼ਮੀਨ ਦੇ ਵਿੱਚ 1.5 ਕਿਲੋਮੀਟਰ ਦੇ ਵਿੱਚ ਤੁਸੀਂ ਹੈ ਨਹੀਂ ਤੁਸੀਂ ਹੈ ਨਹੀਂ ਆਏ ਉੱਥੇ ਉਹ ਜੇ ਤੇ ਗਰਦਾਸਪੁਰ ਸਾਈਡ ਵਾਲੇ ਪਾਸੇ ਨੂੰ ਕਿਤੇ ਬੰਨ ਟੁੱਟ ਜੇ ਉਧਰੋਂ ਬਚਾਅ ਹੋ ਜਾਂਦਾ ਜੇ ਨਹੀਂ ਟੁੱਟਾ ਤੇ ਉਧਰੋਂ ਰੜੇ ਪਾਣੀ ਜਿਹੜਾ ਹੈਗਾ ਫਟੇ ਫਟੇ ਉਧਰ ਚਲ ਜਾਂਦਾ ਉਹ ਕੀ ਆ ਹਿਮਾਚਲ ਦਾ ਏਰੀਆ ਪੈਂਦਾ ਹਿਮਾਚਲ ਏਰੀਆ ਦੇ ਵਿੱਚ 1.5 ਕਿਲੋਮੀਟਰ ਤੁਸੀਂ ਨਹੀਂ ਬਣਾਈ ਇਹ ਯਾਰ ਇਹ ਇਹਨਾਂ ਲੋਕਾਂ ਨੂੰ ਮਤਲਬ ਸਾਡਾ ਸਾਡਾ ਤਾਂ ਇਹਨਾਂ ਨੇ ਜਿਵੇਂ ਪਿੱਛੇ ਕਰੋਨਾ ਆਈ ਸੀ ਕਰੋਨਾ ਦੀ ਬਿਮਾਰੀ ਥੋੜਾ ਸੀ ਆਬਾਦੀ ਘਟ ਕਰਨ ਦੀ ਪ੍ਰਕਿਰਿਆ ਸੀ ਤੇ ਹੋਰ ਹੋਰ ਜਿਹੜੇ ਬਹੁਤ ਸਕੈਂਡਲ ਸੀਗੇ ਹੁਣ ਵੀ ਇਹ ਲੋਕ ਤੁਹਾਨੂੰ ਮਾਰਨ ਤੇ ਆ ਜਿਹੜੀ ਸਾਡੀ ਡੇਢ ਅਰਬ ਆਬਾਦੀ ਹੈ ਇਹਨਾਂ ਨੇ 50 ਜਿਹੜੀ ਹੈਗੀ ਹੈ ਕੁਝ ਕਰੋੜ ਰੱਖਣ ਵਾਲੀ ਗੱਲਬਾਤ ਹੈਗੀ ਹੈ ਬਾਕੀ ਤੇ ਲੋਕਾਂ ਨੂੰ ਸਿੱਧੇ ਰੂਪ ਚ ਮਾਰਨ ਵਾਲੀਆਂ ਗੱਲਾਂ ਨੇ ਉਹ ਸਾਨੂੰ ਮਲਾਵਟੀ ਪਦਾਰਥ ਜਿਹੜੇ ਖਾਣ ਵਾਲੇ ਨੇ ਉਹ ਦੇ ਕੇ ਮਾਰ ਰਹੇ ਨੇ ਉਹ ਸਾਨੂੰ ਗਰੀਬਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਮਹਿੰਗੇ ਇਲਾਜ ਖਰੋ ਮਾਰਿਆ ਜਾ ਰਿਹਾ ਉਹ ਸਾਨੂੰ ਐ ਡੋਗ ਡੋਬ ਕੇ ਮਾਰਿਆ ਜਾ ਰਿਹਾ ਉਹ ਸਾਨੂੰ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਇਹ ਤਾਂ ਮੈਂ ਸਾਫ਼ ਕਹੂੰਗਾ ਕਿ ਇਹ ਸਿੱਧੇ ਰੂਪ ਦੇ ਵਿੱਚ ਆਬਾਦੀ ਘਟਾਉਣ ਵਾਲੀਆਂ ਗੱਲਾਂ ਨੇ